ਹੋਣ ਲੱਗੇ, ਕਿਰਪਾ ਕਰਕੇ ਸੋਚ ਕੇ ਵੋਟ। ਜਿਹੜੇ ਸਲੇਡੇ ਲੋਕ ਆ ਨਾ, ਜਿਹੜੇ ਸਿਰਫ ਤੇ ਸਿਰਫ ਗੱਲਾਂ ਦਾ ਕੜਾਹ ਕਰਦੇ ਆ, ਜਿਨ੍ਹਾਂ ਦਾ ਕੋਈ ਸਰੋਕਾਰ ਨਹੀਂ ਗਾ ਲੋਕਾਂ ਦੇ ਦੁੱਖ ਦਰਦ ਦੇ ਨਾਲ, ਲੋਕਾਂ ਦੇ ਕੰਮ ਕਰਾਉਣ ਦੇ ਨਾਲ, ਜ਼ਰੂਰਤਮੰਦ ਦੀ ਗਰਜ ਪੂਰੀ ਕਰਨ ਦੇ ਨਾਲ, ਲੋੜ ਪੂਰੀ ਕਰਨ ਦੇ ਨਾਲ, ਜਿਹਦਾ ਕੋਈ ਸਰੋਕਾਰ ਨਹੀਂ ਆ, ਉਹਨੇ ਲੈਣਾ ਕੀ ਹੈ ਤੁਹਾਡੇ ਕੋਲੋਂ? ਪ੍ਰਾਊਡ ਫੀਲ ਕਰਦੇ ਆ ਬਿੱਟੂ ਜੀ, ਮੈਂ ਕਾਂਗਰਸ ਦੇ ਵਿੱਚ ਆ ਗਿਆ। ਦੱਸੋ ਦੋਸਤੋ, ਤੁਸੀਂ ਤਾਂ ਪੁਰਾਣੇ ਕਾਂਗਰਸੀ ਬੈਠੇ ਹੋ।
ਮੈਂ ਤਾਂ ਪੂਰਾ ਤੁਹਾਡਾ ਫੈਨ ਸੀ ਜੀ ਸ਼ੁਰੂ।
ਮੈਂ ਕਹਿੰਦਾ ਵੀ ਇਹ ਅਸੀਂ ਤਾਂ ਨਵੇਂ ਕਾਂਗਰਸ 'ਚ ਭੈਣੇ ਆਏ ਆ, ਸੁਰਿੰਦਰ ਭੈਣ, ਤਾਂ ਮੇਰੇ ਇਲਾਕੇ ਦੇ ਉਹ ਲੋਕ, ਇਹ ਇਕੱਲਾ ਹੀ ਸਿੰਘ ਹੁੰਦਾ ਸੀ ਜਿਹੜਾ ਕਾਂਗਰਸ ਦਾ ਬੂਥ ਲਾਉਂਦਾ ਹੁੰਦਾ ਸੀ, ਇਕੱਲਾ ਹੀ ਹੁੰਦਾ ਸੀ। ਅਸੀਂ ਇਹਦੀ ਦਲੇਰੀ ਨੂੰ ਸਲਾਮ ਕਰਨਾ ਵੀ ਬਿੱਟੂ ਇਕੱਲਾ ਹੀ ਬੈਠਾ ਤੇ ਅੱਜ ਇਹ ਮਾਣ ਤੇ ਪ੍ਰਾਊਡ ਫੀਲ ਕਰਦੇ ਆ ਵੀ ਠੀਕ ਹੋ ਗਿਆ। ਬੈਂਸ ਪਹਿਲਾਂ ਆਉਣਾ ਚਾਹੀਦਾ ਸੀ ਕਾਂਗਰਸ ਦੇ ਅੰਦਰ। ਮੈਂ ਇਹ ਵੀ ਕਹਿ ਦਿੰਦਾ ਵੀ ਮੇਰੀ ਰਾਜਨੀਤੀ ਦੀ ਸ਼ੁਰੂਆਤ ਹੀ ਹੁਣ ਹੋਈ ਹੈ। ਬਿਨਾਂ ਇੰਜਣ ਤੋਂ 20 ਸਾਲ ਤੁਹਾਡੀਆਂ ਅਸੀਸਾਂ ਤੇ ਆਸ਼ੀਰਵਾਦ, ਬਿਨਾਂ ਕਿਸੇ ਪਾਰਟੀ ਦੀ ਤਾਕਤ ਤੋਂ ਬੇਈਮਾਨ ਅਫਸਰਾਂ ਦਾ ਮੂੰਹ ਮੋੜ ਕੇ ਰੱਖਿਆ, ਬਿਨਾਂ ਪਾਰਟੀ ਦੀ ਤਾਕਤ ਤੋਂ। ਹੁਣ ਤਾਂ ਕਾਂਗਰਸ ਦੇ ਅੰਦਰ ਆ, ਹੁਣ ਤਾਂ ਕਿਸੇ ਦੀ ਜੁਰਤ ਨਹੀਂ ਹੋ ਸਕਦੀ। ਬਾਬਾ ਕਿਰਪਾ ਕਰੇ, 2027 ਦੇ ਅੰਦਰ ਤੁਹਾਡੀਆਂ ਦੁਆਵਾਂ ਤੇ ਅਸੀਸਾਂ ਸਦਕਾ ਕਾਂਗਰਸ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆਵੇ ਤੇ ਮੈਂ ਆਤਮ ਨਗਰ ਲਈ ਵੱਡੀਆਂ ਸਕੀਮਾਂ ਦੇ ਹੜ੍ਹ ਖੋਲ੍ਹ ਕੇ ਦਿਖਾਊਂਗਾ ਕਿ ਹੜ੍ਹ ਖੋਲ੍ਹੇ ਕਿਵੇਂ ਜਾਂਦੇ ਆ। ਸਾਡੀਆਂ ਧੀਆਂ ਜਾਂਦੀਆਂ, ਕੋਈ ਮਾਡਲ ਟਾਊਨ ਪੜ੍ਹਨ ਜਾਂਦੀ ਹੈ, ਕੋਈ ਸਰਾਭਾ ਨਗਰ ਜਾਂਦੀ ਹੈ, ਕੋਈ ਕਾਲਜ ਨਹੀਂ ਹੈਗਾ ਹਾਇਰ ਐਜੂਕੇਸ਼ਨ ਵਾਸਤੇ। ਆ ਸਾਹਮਣੇ ਸੀਗੀ ਜਗ੍ਹਾ, ਚਲੋ ਆਪਾਂ ਇੱਥੇ ਸੈਰ ਸੂਰ ਕਰ ਲੈਂਦੇ ਸੀ ਨਾ, ਵੀ ਆ ਕੇ ਮਹੰਤ ਬਣੀ ਤੇ ਫਟਾਫਟ 12-13 ਫੁੱਟ ਉੱਚੀ ਜਿਵੇਂ ਜੇਲ੍ਹ ਬਣਾਉਣੀ ਹੁੰਦੀ ਐ, ਐਡੀ ਕੰਧ ਕਰ ਸਿੱਟੀ ਇਹਨਾਂ ਨੇ। ਇਹਦਾ ਕੀ ਫਾਇਦਾ ਕਿਸੇ ਨੂੰ? ਇਹ 84 ਵਿੱਘੇ ਜ਼ਮੀਨ ਕਿਸੇ ਬਜ਼ੁਰਗ ਮਾਤਾ ਗਿੱਲ ਪਿੰਡ ਦੀ ਨੇ ਆਪਣੀ 84 ਕੱਟਣ ਵਾਸਤੇ, ਆਪਣੀ 84 ਕੱਟਣ ਵਾਸਤੇ 84 ਵਿੱਘੇ ਜ਼ਮੀਨ ਸ਼੍ਰੋਮਣੀ ਕਮੇਟੀ ਨੂੰ ਦੇ ਦਿੱਤੀ। ਸ਼੍ਰੋਮਣੀ ਕਮੇਟੀ ਕੀ ਕਹਿੰਦੀ ਹੈ? ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ। ਇਹ ਗੁਰੂ ਦਾ ਸਿਧਾਂਤ ਆ। ਗੁਰੂ ਸਿਧਾਂਤ ਨੂੰ ਲਾਗੂ ਕਰਾਉਣ ਵਾਲੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤੇ ਉਹਨੇ ਆ ਕੇ 20 ਫੁੱਟ ਉੱਚੀ ਕੰਧ ਕਰ ਦਿੱਤੀ। ਭਾਈ, ਆ ਜਿਹੜੇ ਗਰੀਬ ਆ, ਕੋਈ ਸਕੂਲ ਖੋਲ੍ਹ ਕੇ, ਕਾਲਜ ਖੋਲ੍ਹ ਕੇ ਦਿਓ ਧੀਆਂ ਵਾਸਤੇ। ਐਡੀ 84 ਵਿੱਘੇ ਜਗ੍ਹਾ ਪਈ ਆ, ਤੁਸੀਂ ਇਹ ਤਾਂ ਕੋਈ, ਬਾਬਾ ਕਿਰਪਾ ਕਰੂਗਾ, ਜਿਹੜੀਆਂ ਮਨ ਦੀਆਂ ਚਾਹਤਾਂ ਨੇ ਪੂਰੀਆਂ ਕਰਨ ਦਾ ਸਮਾਂ ਹੁਣ ਆਇਆ। ਤੁਹਾਨੂੰ ਚਾਹਤ ਪੂਰੀ ਕਰਕੇ ਦਿਖਾਵਾਂਗੇ ਆ 84 ਵਿੱਘਿਆਂ ਦੇ ਵਿੱਚ ਵੀ। ਦੁਖੀ ਹੋ ਜਾਂਦੇ ਆ, ਕਹਿੰਦੇ ਝੋਨਾ ਲਾਦਾ ਬੈਂਸ ਸਾਹਿਬ, ਬੜਾ ਹੀ ਮੱਛਰ ਹੁੰਦਾ। ਮੇਰੇ ਕੋਲ ਆਉਂਦੇ ਆ ਸਾਰੇ ਆਲੇ ਦੁਆਲੇ ਵਾਲੇ। ਤਾਂ ਇਹ ਸਮੇਂ ਦੀ ਕਰਵਟ ਆ, ਸਮੇਂ ਦੀ ਕਰਵਟ ਆ। ਮੈਂ ਕਿਹਾ ਕਿ ਜਦੋਂ ਬਦਲੀ ਹੁੰਦਾ ਨਾ ਸਿਸਟਮ, ਤੁਲਨਾ ਫੇਰ ਹੁੰਦੀ ਹੈ। ਇਹ 4 ਸਾਲ ਬਦਲੀ ਦੇ ਆ, ਮੈਂ ਕੀ ਕੀਤਾ, ਬੈਂਸ ਨੇ ਕੀ ਕੀਤਾ 20 ਸਾਲ, ਤੇ 4 ਸਾਲ ਵਾਲਿਆਂ ਨੇ ਕੀ ਕੀਤਾ, ਹੁਣ ਤੁਲਨਾ ਹੁੰਦੀ ਹੈ। ਮੇਰੇ ਕੋਲੇ ਦਫ਼ਤਰ ਦੇ ਵਿੱਚ ਲੋਕ ਛੋਟੇ ਛੋਟੇ ਕੰਮਾਂ ਵਾਲੇ ਜਦੋਂ ਆਉਂਦੇ ਆ ਤੇ ਮੇਰਾ ਸ਼ਰਮ ਨਾਲ ਸਿਰ ਝੁਕ ਜਾਂਦਾ। ਸਾਡੇ 3 ਨੰਬਰ ਗਲੀ ਦੇ ਵਿੱਚ ਇੱਕ ਕੋਟ ਮੰਗਲ, ਮੇਰੇ 5 ਨੰਬਰ ਦਾ ਦਫ਼ਤਰ ਹੈ, 5 ਨੰਬਰ ਗਲੀ 'ਚ, 3 ਨੰਬਰ ਗਲੀ ਦੇ ਵਿੱਚੋਂ ਇੱਕ ਭੈਣ ਆਈ, ਸਰਬਜੀਤ ਕੌਰ।
ਬਹੁਤ ਪੁਰਾਣੇ ਰਹਿੰਦੇ ਆ ਉੱਥੇ। ਤਾਂ ਕਹਿੰਦੀ, "ਵੀਰੇ, ਮੈਂ ਪੰਜਵਾਂ ਛੇਵਾਂ ਗੇੜਾ, ਤੂੰ ਦਫ਼ਤਰ ਨਹੀਂ ਮਿਲਿਆ।" ਮੈਂ ਕਿਹਾ, "ਆਹੋ ਭੈਣੇ, ਹੁਣ ਕਿਹੜਾ ਮੈਂ ਕੋਈ ਡਿਊਟੀ ਤਾਂ ਹੈ ਨਹੀਂ ਮੇਰੀ, ਹੁਣ ਤਾਂ ਮੈਂ ਹਾਰ ਗਿਆ 2022 'ਚ। ਦੱਸ ਕੀ ਕੰਮ ਹੈ ਭੈਣ?" ਤਾਂ ਕਹਿੰਦੀ, "ਵੀਰੇ, ਆਹ ਮੇਰੇ ਬੱਚੇ ਦਾ ਸਰਟੀਫਿਕੇਟ ਆ, ਅਮਰਜੀਤ ਸ਼ਾਇਦ ਨਾਮ ਸੀਗਾ ਬੱਚੇ ਦਾ, ਤਾਂ ਉਹ JIT ਲਿਖਿਆ ਗਿਆ, ਲਿਖਾਉਣਾ ਹੈਗਾ JEET ਨਾਲ। ਤੇ ਕਹਿੰਦੀ, ਮੈਨੂੰ 3-4 ਮਹੀਨੇ ਹੋ ਗਏ, ਮੈਂ ਵੱਖ-ਵੱਖ ਦਫ਼ਤਰਾਂ ਦੇ ਗੇੜੇ ਮਾਰ ਕੇ, ਮੈਂ ਛੋਟੀ ਜਿਹੀ ਗੱਲ ਦੱਸੀ ਹੈ ਤੁਹਾਨੂੰ, ਵੱਖ-ਵੱਖ ਨੁਮਾਇੰਦਿਆਂ ਦੇ, ਐਮਐਲਏਆਂ ਦੇ ਤੇ ਅਫਸਰਾਂ ਦੇ ਗੇੜੇ ਕੱਢ ਕੇ ਥੱਕ ਗਈ, ਮੇਰਾ ਮਸਲਾ ਹੱਲ ਨਹੀਂ ਹੋਇਆ। ਭੈਣੇ, ਫੜਾ ਜਾ ਸਰਟੀਫਿਕੇਟ, ਤੈਨੂੰ ਕੱਲ੍ਹ ਨੂੰ ਆ ਸਾਡੇ ਦਫ਼ਤਰ ਦਾ ਸਟਾਫ ਕੁੜੀ ਫੋਨ ਕਰੂਗੀ, ਆਪਣੇ ਸਰਟੀਫਿਕੇਟ ਲੈ ਜਾਈਂ। ਤਾਂ ਦੂਏ ਤੀਏ ਦਿਨ ਮੈਂ ਦਫ਼ਤਰ ਗਿਆ ਤਾਂ ਉਹ ਕੁੜੀ ਕਹਿੰਦੀ, ਜੀ ਆਹ ਉਹ ਆਪਣੀ ਗੁਆਂਢਣ 3 ਨੰਬਰ ਗਲੀ 'ਚੋਂ ਜਿਹੜੀ ਮੈਡਮ ਦੇ ਕੇ ਗਈ ਸਰਟੀਫਿਕੇਟ, ਉਹਨੂੰ ਫੋਨ ਕਰਾਂ। ਤਾਂ ਉਹਨੂੰ ਫੋਨ ਕੀਤਾ, ਉਹ ਸਰਬਜੀਤ ਭੈਣ ਆ ਗਈ, ਉਹਨੂੰ ਸਰਟੀਫਿਕੇਟ ਫੜਾਏ, ਉਹਨੇ 10 ਵਾਰੀ ਮੱਥੇ ਨੂੰ ਲਾਏ ਉਹ ਸਰਟੀਫਿਕੇਟ। ਕਹਿੰਦੀ, ਮੈਨੂੰ 3-4 ਮਹੀਨੇ ਹੋ ਗਏ ਸੀ ਤੁਰੀ ਫਿਰਦੀ ਨੂੰ ਇਹ ਕੰਮ ਕਰਾਉਣ ਵਾਸਤੇ। ਪਿਰਤ ਬਦਲੀ ਕੀਤੀ ਸੀ ਮੈਂ, ਕੰਮ ਦੀ ਪਿਰਤ ਬਦਲੀ ਕੀਤੀ ਸੀ ਵੀ ਤੁਹਾਨੂੰ ਖੱਜਲ ਖੁਆਰੀ ਨਾ ਹੋਵੇ, ਤੁਹਾਨੂੰ ਪਰੇਸ਼ਾਨੀ ਨਾ ਕੋਈ ਆਵੇ। ਤੁਹਾਡਾ ਕੰਮ ਤੁਹਾਡੇ ਘਰ, ਤੁਸੀਂ ਕੰਮ ਦਫ਼ਤਰ ਦੇ ਕੇ ਆਏ ਤਾਂ ਤੁਹਾਨੂੰ ਦਫ਼ਤਰੋਂ ਟੈਲੀਫੋਨ ਆਉਣਾ ਵੀ ਤੁਸੀਂ ਆਹ ਫਲਾਂ ਕੰਮ ਦੇ ਕੇ ਗਏ ਸੀ, ਇਹ ਕੰਮ ਤੁਹਾਡਾ ਹੋ ਗਿਆ। ਜਦੋਂ ਬਾਈ ਸ਼ਾਮ ਨੂੰ ਡਿਊਟੀ ਤੋਂ ਆਏਗਾ ਜਾਂ ਭੈਣ ਨੂੰ ਕਹਿ ਦੇਵੀਂ ਦਫ਼ਤਰ ਤੋਂ ਆ ਕੇ ਫੜ ਕੇ ਲੈ ਜਾਵੇ। ਇਹ ਪ੍ਰਥਾ ਪਾਈ ਸੀਗੀ ਮੈਂ। ਅਕਾਲੀ ਸਰਕਾਰ ਵੇਲੇ ਦਫ਼ਤਰ ਦੇਖਣ ਵਾਸਤੇ ਅਹਿਲਕਾਰ ਆਏ, ਸੇਵਾ ਕੇਂਦਰ, ਤੁਹਾਡਾ ਦਫ਼ਤਰ ਜਿਹੜਾ ਕੋਟ ਮੰਗਲ ਸਿੰਘ 5 ਨੰਬਰ ਗਲੀ 'ਚ, ਜਿਹੜੀ ਕਿਰਪਾ ਬਾਬੇ ਨੇ ਸਿਮਰਜੀਤ ਬੈਂਸ ਤੇ ਕੀਤੀ, ਉਹਨੂੰ ਦੇਖ ਕੇ ਸੇਵਾ ਕੇਂਦਰ ਬਣਾਏ ਸੀ ਵੀ ਜਿਵੇਂ ਦਫ਼ਤਰ ਇਹ ਚਲਾਉਂਦਾ, ਕਾਸ਼ ਕਿਤੇ ਸਰਕਾਰ ਵੀ ਉਵੇਂ ਦਫ਼ਤਰ ਚਲਾਉਣ ਲੱਗ ਪਏ। ਪਰ ਉੱਥੇ ਨੇਕ ਨੀਤੀ ਦੀ ਜ਼ਰੂਰਤ ਆ। ਸਰਕਾਰੀ ਦਫ਼ਤਰਾਂ ਦੇ ਅੰਦਰ ਨੇਕ ਨੀਤੀ ਹੈ ਨਹੀਂ ਗੀ। ਉੱਥੇ ਤਾਂ ਕਹਿੰਦਾ ਮੇਰੀ ਰੱਖ ਤਨਖਾਹ, ਜਿੰਨੀ ਦੇਰ ਤੱਕ 2 ਲੱਖ ਅੰਡਰ ਦਾ ਟੇਬਲ ਮੇਰੇ ਘਰ ਨਹੀਂ ਜਾਂਦਾ, ਕਿ ਉਨੀ ਦੇਰ ਮੇਰੀ ਤ੍ਰਿਸ਼ਨਾ ਬੁਝਣੀ ਨਹੀਂ। ਸੋ ਬੜੀ ਮਿਹਰਬਾਨੀ ਤੁਹਾਡੀ ਭੈਣ, ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਦੇਵੇ। ਤੁਸੀਂ ਅੱਜ ਤੋਂ ਇਸ ਵਾਰਡ ਦੇ ਭੈਣ ਜੀ ਨੇ ਤੁਹਾਡਾ ਅਨਾਉਂਸਮੈਂਟ ਕਰਨਾ, ਸੇਵਾ ਜ਼ਿੰਮੇਵਾਰੀ, ਜਿਵੇਂ ਅੱਜ ਇਕੱਠ ਕੀਤਾ ਤੇ ਪਾਰਟੀ ਲਈ ਇਸੇ ਤਰੀਕੇ ਤਕੜੇ ਹੋ ਕੇ ਜ਼ਿੰਮੇਵਾਰੀ ਦੇ ਨਾਲ ਸਾਰਾ ਜੁੰਮਾ ਸਾਂਭਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸਿਮਰਨਜੀਤ ਸਿੰਘ ਬੈਂਸ ਜਿੰਦਾਬਾਦ। ਸਰਦਾਰ ਸਿਮਰਨਜੀਤ ਸਿੰਘ ਬੈਂਸ ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ
ਜਿੰਦਾਬਾਦ। ਮੈਂ ਭਾਜੀ ਕਿਸੇ ਨੂੰ ਵੀ ਨਹੀਂ ਕਿਹਾ ਤੇ ਜਸਵੀਰ ਕੌਰ ਨੇ ਸਾਰਿਆਂ ਨੂੰ ਸੁਨੇਹਾ ਲਾਇਆ ਤੇ ਮੈਂ ਕਿਹਾ ਵੀ ਇਹਨੇ ਬੀਬੀਆਂ ਜ਼ਿਆਦਾ ਇਕੱਠੀਆਂ ਕਰ ਲੈਣੀਆਂ, ਮੈਂ ਵੀ ਆਪਣੇ ਭਾਈ ਚਾਰ ਇਕੱਠੇ ਕਰ ਲਾਂ। ਫਿਰ ਮੈਂ ਆਪਣਿਆਂ ਨੂੰ ਵੀ ਸੁਨੇਹਾ ਲਾਇਆ, ਮੈਂ ਕਿਹਾ ਤੁਸੀਂ
ਪਿੱਛੇ ਰਹਿ ਗਏ। ਮੁਖਤਿਆਰ ਭਾਜੀ ਕਿੱਦਾਂ?
ਮੁਖਤਿਆਰ ਜੀ ਨੂੰ ਲਾਇਆ, ਡਾਕਟਰ ਬਲਦੇਵ ਜੀ ਨੂੰ ਲਾਇਆ, ਸਾਰੇ ਨੂੰ ਲਾਇਆ। ਮੈਂ ਕਿਹਾ ਉਹ ਨਾ ਗੱਲ ਹੋਵੇ ਭਾਈ, ਇਹ ਹਾਵੀ ਹੋ ਜੇ। ਸੋ ਇਹ ਕਰਕੇ ਮੈਂ ਬੇਨਤੀ ਕਰਦਾ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਬੈਂਸ ਸਾਹਿਬ ਨੇ ਤੁਹਾਡੇ ਨਾਲ ਸਾਰੇ ਬਹੁਤ ਵਧੀਆ ਵਿਚਾਰ ਕੀਤੇ ਨੇ। ਮੈਂ ਆਪਣੀ ਗਲੀ ਦੇ ਵਿੱਚ ਤੁਹਾਨੂੰ ਦੱਸ ਰਿਹਾ, ਕੁੜੀ ਨੇ 50,000 ਰੁਪਈਆ ਤੇ ਹਾਂ, ਇਹ ਕਿਤੇ ਉਹ ਬੈਂਸ ਸਾਹਿਬ ਦੇ ਇਹਨਾਂ ਨੇ ਡਿਊਟੀ ਲਾਈ 9 ਨੰਬਰ ਗਲੀ ਦੇ ਵਿੱਚ, ਉੱਥੇ ਮਕਾਨ ਬਣਦਾ ਪਿਆ, ਉੱਥੋਂ ਆਏ ਨੇ। ਤੇ ਮੇਰੇ ਨਾਲ ਹੀ
ਸੂਰਜ ਨਗਰ ਬੇਬੀ ਭੈਣ ਦਾ ਮਕਾਨ।
ਹਾਂ, ਬੇਬੀ ਭੈਣ। ਮੇਰੇ ਨਾਲ ਹੀ ਆ ਘਰ ਆ, ਤਿੰਨ ਬੱਚਿਆਂ ਦੀ ਫੀਸ ਜਿਹੜੀ ਸੀ ਉਹ ਇੱਕ ਸਾਲ ਤੋਂ ਨਹੀਂ ਦਿੱਤੀ ਜਾ ਰਹੀ ਸੀ, 35,000 ਰੁਪਇਆ ਖੜਾ ਸੀ। ਤਾਂ ਮੈਂ ਬੈਂਸ ਸਾਹਿਬ ਨੂੰ ਬੇਨਤੀ ਕੀਤੀ, ਪੂਰੇ ਦਾ ਪੂਰਾ, ਉਹ ਭੈਣ ਬੈਠੀ ਆ, 35,000 ਰੁਪਇਆ ਉੱਥੇ ਉਹਨੇ ਦਿੱਤਾ। ਉਹ ਮੁੰਡਾ ਪਿੱਛੇ ਦੀਪੂ ਖੜਾ, 25,000 ਕਹਿੰਦਾ ਮੈਨੂੰ ਦੇ ਦਿਓ, ਮੈਂ ਬਾਲੇ ਪਾਉਣੇ ਆ। ਮੈਂ ਬੈਂਸ ਸਾਹਿਬ ਨੂੰ ਕਿਹਾ 35,000 ਇਹਨੂੰ ਦੇ ਦਿਓ, 35,000 ਇਹਨੂੰ ਦਿੱਤਾ। ਸੋ ਇਸ ਕਰਕੇ ਬੈਂਸ ਸਾਹਿਬ ਨੇ ਤੁਹਾਡੇ ਨਾਲ ਸਾਰੀਆਂ ਗੱਲਾਂ ਕੀਤੀਆਂ। ਠੱਗ ਬੈਠੇ ਨੇ 50-50 ਹਜ਼ਾਰ ਰੁਪਇਆ ਰਜਿਸਟਰੀਆਂ ਦਾ ਲੈਣ ਵਾਲੇ, ਪਰ ਦਿਨ ਰਾਤ ਤੁਹਾਡੀ ਸੇਵਾ ਕਰਦੇ ਨੇ, ਤੁਸੀਂ ਜਿੱਥੇ ਕਹੋ ਉੱਥੇ ਪਹੁੰਚਦੇ ਨੇ। ਪਰ ਪਿਛਲੀਆਂ ਜਿਹੜੀਆਂ ਗਲਤੀਆਂ ਕਰ ਲਈਆਂ, ਕਰ ਲਈਆਂ, ਹੁਣ ਗਾਂਹ ਗਲਤੀ ਨਾ ਕਰਿਓ। ਸੋ ਬੜੇ ਪਿਆਰ ਸਤਿਕਾਰ ਦੇ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਮੈਂ 1 ਮਿੰਟ ਭੈਣ ਜੀ ਨੂੰ ਦੇਣਾ, ਉਹ ਧੰਨਵਾਦ ਕਰਨਗੇ। ਉਹਨਾਂ ਤੋਂ ਬਾਅਦ ਫਿਰ ਆਪਾਂ ਨਿਯੁਕਤੀ ਪੱਤਰ, ਫਿਰ ਮਾਨ ਸਨਕਾਰ, ਫਿਰ ਚਾਹ ਦੇ ਲੰਗਰ, ਸਮੋਸੇ ਆਪਾਂ ਛਕ ਕੇ ਫਿਰ ਸਾਰਿਆਂ ਨੇ ਜਾਣਾ। ਸੋ ਮੈਂ ਬੇਨਤੀ ਕਰੂੰਗਾ ਭੈਣ ਜੀ ਨੂੰ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।